ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੇਤਕ ਦਿਵਸ ਬਾਸ ਕਰ ਪਾਸ।
ਹਾਜ਼ਰ ਹਜੂਰ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਵਿੱਚ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਖਾਲਸਾ ਪਿਆਰੀ ਸਾਧ ਸੰਗਤ, ਬਹੁਤ ਉੱਤਮ ਭਾਗ ਹਨ ਇਹ ਸਮਾਂ ਜੋ ਆਪਾਂ ਨੂੰ ਸਤਿਗੁਰਾਂ ਦੀ ਬਖਸ਼ਿਸ਼ ਨਾਲ ਪ੍ਰਾਪਤ ਹੋ ਰਿਹਾ ਹੈ। ਇਹੀ ਸਮੇਂ ਦੀ ਕੀਮਤ ਅਕਾਲ ਪੁਰਖ ਵਾਹਿਗੁਰੂ ਦੇ ਸੱਚਖੰਡ 'ਚ ਪੈਂਦੀ ਹੈ, ਬਾਕੀ ਸਮਾਂ ਸਾਡਾ ਸਫਲਾ ਨਹੀਂ ਹੈ। ਸੋ ਆਓ ਧੰਨਤਾ ਦੇ ਯੋਗ ਬੜੇ ਪਿਆਰ ਨਾਲ ਰਹਿਰਾਸ ਸਾਹਿਬ ਗੁਰੂ ਪਿਆਰਿਆਂ ਕੋਸੋਂ ਕੋਲੋਂ ਸੁਣਿਆ, ਕੀਰਤਨ ਦਾ ਆਨੰਦ ਮਾਣਿਆ। ਆਓ ਹੁਣ ਕੁਝ ਸਮਾਂ ਆਪਾਂ ਕਲਗੀਧਰ ਮਹਾਰਾਜ ਜੀ ਦੀਆਂ ਬਾਤਾਂ ਪਾਈਏ, ਕਲਗੀਧਰ ਮਹਾਰਾਜ ਦਾ ਜਸ ਗਾਈਏ, ਜੋ ਸਤਿਗੁਰੂ ਮਹਾਰਾਜ ਦਾ ਜਸ ਗਾ ਕੇ ਸਾਡੇ ਜੀਵਨ ਦੇ ਵਿੱਚ ਕਰੋੜਾਂ ਹੀ ਆਨੰਦਾਂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਬਾਜਾਂ ਵਾਲੇ ਬਖਸ਼ਿਸ਼ਾਂ ਦੇ ਦਾਤੇ ਅਨੰਦਪੁਰ ਸਾਹਿਬ ਅਨੇਕਾਂ ਤਰ੍ਹਾਂ ਦੇ ਚੋਜ ਕਰ ਰਹੇ ਨੇ, ਜੋ ਆਪ ਸਰਵਣ ਕਰਦੇ ਆ ਰਹੇ ਹੋ। ਮਹਾਰਾਜ ਦੇ ਚਰਨਾਂ ਦੇ ਵਿੱਚ ਗੁਰੂ ਦੇ ਪਿਆਰ ਵਾਲੇ ਸਿੱਖ ਆਉਂਦੇ ਨੇ ਸਮੇਂ-ਸਮੇਂ ਮੁਤਾਬਕ। ਇਹਨਾਂ ਪੂਰਨ ਗੁਰਸਿੱਖਾਂ ਦੇ ਵਿੱਚੋਂ ਇੱਕ ਮਹਾਨ ਗੁਰੂ ਦਾ ਪਿਆਰਾ ਪੂਰਨ ਗੁਰਸਿੱਖ ਭਾਈ ਨੰਦ ਲਾਲ, ਇਹ ਵੀ ਸਤਿਗੁਰੂ ਮਹਾਰਾਜ ਦੇ ਦਰਬਾਰ 'ਚ ਪਹੁੰਚਿਆ ਹੈ। ਆਪ ਭਾਈ ਨੰਦ ਲਾਲ ਜੀਆਂ ਦੇ ਜੀਵਨ ਦੀ ਗਾਥਾ ਸਰਵਣ ਕਰਦੇ ਆ ਰਹੇ ਹੋ। ਪਿਤਾ ਛੱਜੂ ਰਾਮ ਭਾਵੇਂ ਹਿੰਦੁਸਤਾਨ ਦੇ ਰਹਿਣ ਵਾਲੇ ਸੀ, ਗਜਨੀ ਗਏ, ਉੱਥੇ ਜਾ ਕੇ ਹੀ ਭਾਈ ਨੰਦ ਲਾਲ ਦਾ ਜਨਮ ਹੋਇਆ। ਪਿਤਾ ਜੀ ਚੜ੍ਹਾਈ ਕਰ ਜਾਂਦੇ ਨੇ, ਫਿਰ ਇਹ ਆ ਕੇ ਮੁਲਤਾਨ ਰਹਿਣ ਲੱਗੇ, ਇਕੱਲੇ ਸੀ। ਮੁਲਤਾਨ ਹੀ ਵਿਦਵਤਾ ਹੋਣ ਦੇ ਨਾਤੇ ਇੱਕ ਗੁਰਸਿੱਖ ਪਰਿਵਾਰ ਨੇ ਆਪਣੀ ਬੱਚੀ ਦਾ ਰਿਸ਼ਤਾ ਦਿੱਤਾ। ਗੁਰਸਿੱਖ ਪਰਿਵਾਰ ਦੀ ਬੱਚੀ ਹੋਣ ਕਰਕੇ ਭਾਈ ਨੰਦ ਲਾਲ ਜੀ ਵੀ ਫਿਰ ਗੁਰੂ ਘਰ ਦੇ ਨਾਲ ਪ੍ਰੇਮ ਜਾਗਿਆ। ਬਚਪਨ ਤੋਂ ਪਹਿਲਾਂ ਤੋਂ ਹੀ ਇੱਛਾ ਸੀ ਕੋਈ ਪੂਰਾ ਗੁਰੂ ਮਿਲੇ, ਅਧੂਰੇ ਗੁਰੂ ਦੀ ਲੋੜ ਨਹੀਂ ਹੈ। ਕਿਉਂ ਪਿਤਾ ਕੰਠੀ ਪਾਉਣੀ ਚਾਹੁੰਦੇ ਸੀ। ਪਿਤਾ ਜੀ ਇਹਦੇ ਬੈਰਾਗੀ ਬੈਰਾਗੀ ਸਨ, ਵੈਸ਼ਨੋ ਧਰਮ ਨੂੰ ਧਾਰਨ ਕਰਦੇ ਸੀ।
ਪਰ ਇਹਨਾਂ ਨੇ ਨਹੀਂ ਧਾਰਨ ਕੀਤਾ। ਹੁਣ ਜਦੋਂ ਇਹ ਬੱਚੀ ਨਾਲ ਜੋ ਗੁਰਸਿੱਖ ਦੇ ਗੁਰਸਿੱਖ ਪਰਿਵਾਰ ਦੀ ਹੈ ਸੰਬੰਧ ਹੋਇਆ, ਗੁਰੂ ਕੀਆਂ ਗੱਲਾਂ, ਗੁਰੂ ਕੀ ਉਸਤਤੀ ਸੁਣਨੀ ਸ਼ੁਰੂ ਹੋਈ। ਅੰਮ੍ਰਿਤਸਰ ਗੇੜਾ ਮਾਰ ਕੇ ਗਏ, ਫਿਰ ਕਲਗੀਧਰ ਮਹਾਰਾਜ ਦੀ ਸੋਭਾ ਸੁਣੀ, ਫਿਰ ਮਹਾਰਾਜ ਦੇ ਦਰ ਤੇ ਆਏ। ਪਰ ਮਨ ਦੇ ਵਿੱਚ ਇੱਕ ਪ੍ਰਣ ਕੀਤਾ ਪ੍ਰਤਿਆਵਾ ਲੈਣ ਵਾਸਤੇ ਕਿ ਦੇਖੀਏ ਗੁਰੂ ਅੰਤਰਜਾਮੀ ਹੈ। ਮਹਾਰਾਜ ਦੇ ਅਨੰਦਪੁਰ ਸਾਹਿਬ ਆ ਗਏ, ਪਰ ਦੂਰ ਦੂਰ ਰਹਿੰਦੇ ਨੇ ਕਿ ਮਹਾਰਾਜ ਆਪ ਬੁਲਾਉਣ, ਪਰ ਹਿਰਦੇ 'ਚ ਧਿਆਨ ਧਰ ਕੇ ਸਤਿਗੁਰਾਂ ਅੱਗੇ ਜੋਦੜੀਆਂ ਕਰਦੇ ਰਹਿੰਦੇ ਨੇ ਕਿ ਮੈਨੂੰ ਕਿਰਪਾ ਕਰਕੇ ਆਪਣੀ ਚਰਨੀ ਲਾਓ, ਆਪਣੇ ਚਰਨਾਂ 'ਚ ਜੋੜ ਲਓ। ਮਹਾਰਾਜ ਨੇ ਜਦੋਂ ਅਰਦਾਸਾਂ ਪੂਰੀਆਂ ਹੋਈਆਂ, ਇੱਕ ਗੁਰਸਿੱਖ ਭੇਜ ਕੇ ਭਾਈ ਨੰਦ ਲਾਲ ਨੂੰ ਆਪਣੇ ਦਰਬਾਰ 'ਚ ਸੱਦਿਆ। ਮਿਹਰਾਂ ਭਰੀ ਇੱਕੋ ਦ੍ਰਿਸ਼ਟੀ ਕੀਤੀ। ਇਹ ਕੱਲ੍ਹ ਦੇ ਦੀਵਾਨ ਦੇ ਵਿੱਚ ਬਚਨ ਆਏ। ਲੜੀਵਾਰ ਇਤਿਹਾਸ ਅਸੀਂ ਇਹ YouTube ਤੇ ਪਾਉਂਦੇ ਹਾਂ। ਗਿਆਨੀ ਲਾਭ ਸਿੰਘ ਚੈਨਲ ਸਬਸਕ੍ਰਾਈਬ ਕਰੋ, ਉਹ 'ਤੇ ਸਾਰਾ ਲੜੀਵਾਰ ਇਤਿਹਾਸ ਆਉਂਦਾ ਹੈ। ਮਹਾਰਾਜ ਨੇ ਕੋਲ ਸੱਦੇ, ਦ੍ਰਿਸ਼ਟੀ ਕੀਤੀ, ਨਿਹਾਲ ਕਰ ਦਿੱਤੇ। ਹੁਣ ਅਨੰਦਪੁਰ ਸਾਹਿਬ ਕੁਝ ਸਮਾਂ ਰਹੇ, ਕਿਉਂ ਗ੍ਰਹਿਸਤੀ ਸਨ, ਨੌਕਰੀ ਵੀ ਕਰਦੇ ਸੀ। ਸਤਿਗੁਰੂ ਮਹਾਰਾਜ ਦੇ ਚਰਨਾਂ ਚੋਂ ਇਹ ਬਰਕਤਾਂ ਦਾਤਾਂ ਲੈ ਕੇ ਗੁਰਸਿੱਖੀ ਧਾਰਨ ਕਰ ਲਈ ਹੈ, ਪਿਆਰ ਦੇ ਵਿੱਚ ਜੁੜੇ ਨੇ। ਬਾਜਾਂ ਵਾਲੇ ਦੀ ਮਿਹਰ ਨਜ਼ਰਾਂ ਮਿਹਰਾਂ ਪ੍ਰਾਪਤ ਕੀਤੀਆਂ ਨੇ। ਸੁਭਾਅ ਇੱਥੋਂ ਅਗਲਾ ਇਤਿਹਾਸ ਆਰੰਭ ਹੁੰਦਾ ਹੈ। ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਦਾ ਧਿਆਨ ਧਰਦੇ ਸਰਵਣ ਕਰਨ ਦੇ ਲਈ ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਵਾਹਿਗੁਰੂ ਸਾਹਿਬ ਜੀ। ਕੇਤਕ ਦਿਵਸ ਬਾਸ ਕਰ ਪਾਸ।
ਕਲਗੀਧਰ ਮਹਾਰਾਜ ਜੀਆਂ ਕੋਲ ਕਾਫੀ ਸਮਾਂ ਰਹਿ ਕਰਕੇ
ਵਿਦਾ ਹੋਏ ਪੁਨ ਗਿਓ ਆਵਾਸ।
ਸਤਿਗੁਰਾਂ ਦੀਆਂ ਖੁਸ਼ੀਆਂ ਲਈਆਂ, ਸਤਿਗੁਰਾਂ ਤੋਂ ਆਗਿਆ ਲਈ, ਆਗਿਆ ਲੈ ਕੇ ਫਿਰ ਆਪਣੇ ਘਰ ਨੂੰ ਵਾਪਸ ਗਏ।
ਸਦਾ ਧਿਆਨ ਸਤਿਗੁਰ ਕੋ ਧਾਰੈ।
ਪਰ ਹਿਰਦੇ ਦੇ ਅੰਦਰ ਸਦਾ ਸਤਿਗੁਰਾਂ ਦਾ ਧਿਆਨ ਧਾਰਨ ਕਰਕੇ ਰੱਖਦੇ ਹਨ, ਸਤਿਗੁਰਾਂ ਨੂੰ ਹਿਰਦੇ 'ਚ ਵਸਾ ਕੇ ਰੱਖਦੇ ਨੇ। ਜਿਸ ਤਰ੍ਹਾਂ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਉਸ ਸਮੇਂ ਜੋ ਸ਼ਬਦ ਗੁਰਬਾਣੀ ਮੂਲ ਮੰਤਰ ਸਤਿਨਾਮ ਵਾਹਿਗੁਰੂ ਸ਼ਬਦ ਦਿੱਤਾ ਜਾਂਦਾ ਸੀ, ਜਾਪ ਕਰਦੇ ਨੇ।
ਬੈਠਤ ਊਠਤ ਨਾਮ ਸੰਭਾਰੈ।
ਜੋ ਗੁਰਸਿੱਖ ਦੀ ਕਰਨੀ ਹੈ, ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਧਿਆਈਐ ਮੇਰੀ ਜਿੰਦੜੀਏ ਜਾਂ। ਊਠਤ ਬੈਠਤ ਸੋਵਤ ਨਾਮ ਕਹੁ ਨਾਨਕ ਜਨ ਕੈ ਸਦ ਕਾਮ।
ਜਨ ਕੈਸਾ।
ਇਹ ਗੁਰਸਿੱਖ ਦਾ ਕਰਤੱਵ ਹੈ। ਜੇ ਭੁੱਲ ਵੀ ਜਾਈਏ ਤਾਂ ਫੇਰ ਯਾਦ ਕਰ ਲਈਏ। ਏਕਣ ਪਕਾਇਆ ਨਾਮ ਪੱਕਦਾ ਹੈ, ਛੇਤੀ ਨਹੀਂ ਪੱਕਦਾ। ਆਪਾਂ ਗ੍ਰਸਤੀ ਹਾਂ, ਭੁੱਲ ਜਾਂਦੇ ਹਾਂ, ਗ੍ਰਸਤੀ ਕੰਮਾਂ ਦੇ ਵਿੱਚ ਮਨ ਖਿੰਡ ਜਾਂਦਾ ਹੈ, ਪਰ ਜਦੋਂ ਯਾਦ ਆ ਜੇ ਫੇਰ ਲੱਗ ਜਾਓ, ਫੇਰ ਸਿਮਰਨ ਕਰਨ ਲੱਗ ਜਾਓ, ਹੌਲੀ ਹੌਲੀ ਫਿਰ ਪੱਕ ਜਾਂਦਾ ਹੈ। ਫਿਰ ਇੱਕ ਦਿਨ ਉਹ ਅਵਸਥਾ ਆ ਜਾਂਦੀ ਹੈ, ਫਿਰ ਭੁੱਲਦਾ ਨਹੀਂ, ਵਿਸਰਦਾ ਨਹੀਂ ਹੈ, ਫਿਰ ਮਨ 'ਚ ਵਸਿਆ ਰਹਿੰਦਾ ਹੈ। ਇਉਂ ਉੱਠਦਿਆਂ ਬਹਿੰਦਿਆਂ ਸਿਮਰਨ ਕਰਦੇ ਨੇ।
ਗੁਰ ਕਰ ਕੈ ਦਸਮੋ ਪਾਤਸ਼ਾਹ।
ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਨੂੰ ਆਪਣਾ ਗੁਰੂ ਧਾਰਨ ਕੀਤਾ ਹੈ। ਕਲਗੀਧਰ ਮਹਾਰਾਜ ਦੇ ਸ਼ਿਸ਼ ਬਣੇ।
ਸਿੱਖੀ ਮਗ ਮੈਂ ਮਹਾ ਉਮਾਹਾ।
ਸਿੱਖੀ ਮਾਰਗ ਦੇ ਵਿੱਚ ਮਹਾਨ ਉਮਾਹ ਹੈ, ਚਾਉ ਹੈ। ਜਦੋਂ ਆ ਕੇ ਗਏ ਸੀ ਸੋਲਾਂ ਸੌ ਸਤਾਨਵੇਂ ਚ ਆਏ ਸੀ, ਸੋਲਾਂ ਸੌ ਨੜਿਨਵੇਂ ਚ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਸੀ ਮਹਾਰਾਜ ਨੇ। ਇਹ ਉਦੋਂ ਪਹਿਲਾਂ ਆ ਕੇ ਗਏ ਸੀ। ਸੋ ਮਨ ਦੇ ਵਿੱਚ ਉਮਾਹ ਹੈ, ਚਾਉ ਹੈ। ਨੌਕਰੀ ਇਹ ਲਾਹੌਰ ਬਹਾਦਰ ਸ਼ਾਹ, ਜਿਹਦਾ ਨਾਮ ਮੁਅੱਜ਼ਮ ਸੀ, ਔਰੰਗਜ਼ੇਬ ਦਾ ਪੁੱਤਰ, ਕਿਉਂਕਿ ਮੁਲਤਾਨ ਤੱਕ ਸੂਬੇਦਾਰੀ ਇਹਨਾਂ ਦੀ ਸੀ, ਇਹਦੇ ਮੁਨਸ਼ੀ ਲੱਗੇ ਹੋਏ ਸਨ।
ਸਹਿਜਾਦੇ ਕੇ ਨਿਕਟ ਰਹੰਤਾ।
ਸਾਹਿਬਜ਼ਾਦੇ ਭਾਵ ਕਿ ਔਰੰਗਜ਼ੇਬ ਬਾਦਸ਼ਾਹ ਦਾ ਜਿਹੜਾ ਛੋਟਾ ਪੁੱਤਰ ਮੁਅੱਜ਼ਮ, ਜਿਹਨੂੰ ਫਿਰ ਮਗਰੋਂ ਆਪਾਂ ਬਹਾਦਰ ਸ਼ਾਹ ਕਹਿੰਦੇ ਹਾਂ, ਇਹ ਫਿਰ ਰਾਜੇ ਦਾ ਲਕਬ ਲਿਆ ਸੀ ਇਹਨੇ, ਤਖੱਲਸ ਨਾਂ ਇਹਦਾ ਸੀ ਮੁਅੱਜ਼ਮ ਸ਼ਾਹ, ਇਹਦੇ ਕੋਲ ਰਹਿੰਦੇ ਨੇ।
ਸੁਮਤਵੰਤ ਜਿਮ ਸੰਤ ਮਹੰਤਾ।
ਪਰ ਭਾਈ ਨੰਦ ਲਾਲ ਜੀ ਦਾ ਜਿਹੜਾ ਜੀਵਨ ਸੁਭਾਅ ਸੀ ਸੁਮਤਵੰਤ, ਬਹੁਤ ਉੱਚੀ ਮੱਤ ਰੱਖਦੇ ਸੀ। ਜਿਵੇਂ ਸੰਤਾਂ ਦਾ ਸੁਭਾਅ ਹੁੰਦਾ, ਇਸ ਤਰ੍ਹਾਂ ਦਾ ਸੁਭਾਅ ਸੀ। ਮਹੰਤ ਮਹੰਤ ਉਹਨੂੰ ਕਹਿੰਦੇ ਨੇ ਜਿਹੜਾ ਕਿਸੇ ਸਥਾਨ ਦੀ ਜ਼ਿੰਮੇਵਾਰੀ ਸਾਂਭ ਕੇ ਉਹਨੂੰ ਸਹੀ ਤਰੀਕੇ ਨਾਲ ਚਲਾਉਂਦਾ ਹੈ। ਭਾਵ ਜਿਹੜਾ ਇਹਦਾ ਕਰਤੱਵ, ਮੁਨਸ਼ੀ ਦਾ ਕਰਤੱਵ ਸੀ, ਉਹ ਵੀ ਪੂਰਾ ਕਰਦੇ ਨੇ, ਵਿਵਹਾਰ ਵੀ ਪੂਰਾ ਕਰਦੇ ਨੇ, ਪਰਿਵਾਰ ਦੇ ਵਿੱਚ ਵੀ ਪੂਰੇ ਨੇ, ਪਰ ਬਿਰਤੀ ਸੰਤਾਂ ਵਾਲੀ ਹੈ।
ਰਹਿਤ ਬਹਾਦਰ ਸ਼ਾਹ ਨਜੀਕਾ।
ਬਹਾਦਰ ਸ਼ਾਹ ਦੇ ਨੂੰ ਕੋਲ ਰਹਿੰਦੇ ਹਨ।
ਤਿਸੈ ਬਤਾਵੈ ਮਾਰਗ ਨੀਕਾ।
ਉਹਦੇ ਨਾਲ ਵੀ ਜਦੋਂ ਗੱਲਾਂ ਕਰਦੇ ਰਹਿੰਦੇ, ਬਹਾਦਰ ਸ਼ਾਹ ਨੂੰ ਵੀ ਚੰਗੇ ਮਾਰਗ ਖੁਦਾ ਦੀ ਬੰਦਗੀ ਦੀਆਂ ਗੱਲਾਂ ਸੁਣਾਉਂਦੇ ਰਹਿੰਦੇ।
ਮਤਵੰਤਨ ਮੈਂ ਗਿਣੀਐ ਸਾਰੇ।
ਸਾਰੇ ਜਿਹੜੇ ਮਤਵੰਤਨ, ਜਿੰਨੇ ਸਿਆਣੇ ਸੀ, ਪੜ੍ਹੇ ਲਿਖੇ ਆਲਮ ਫਾਜ਼ਲ ਲੋਕ ਸੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਪੰਡਤ ਵਿਦਵਾਨ ਕਹਿੰਦੇ ਹਾਂ, ਇਹ ਕਾਮਲ ਜਾਂ ਆਲਮ ਫਾਜ਼ਲ ਕਹਿੰਦੇ ਨੇ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਭਾਈ ਨੰਦ ਲਾਲ ਗਿਣੇ ਜਾਂਦੇ ਸੀ, ਇਹਨਾਂ ਨੂੰ ਮੁਖੀ ਗਿਣਿਆ ਜਾਂਦਾ ਸੀ।
ਨਿਪੁੰਨ ਪਾਰਸੀ ਇਲਮ ਮਜਾਰੇ।
ਜਿਹੜਾ ਫਾਰਸੀ, ਅਰਬੀ ਤੇ ਰਿਆਜੀ, ਬਾਕੀ ਜਿਹੜੀ ਭਾਖਾ ਸੀ ਆਮ ਸਾਦੀ ਬੋਲੀ ਜਾਂ ਪਿਸ਼ਤੋ ਉਹਨਾਂ ਇਲਾਕਿਆਂ 'ਚ ਬੋਲੀ ਜਾਂਦੀ ਸੀ, ਉਹਨਾਂ ਸਾਰਿਆਂ ਦੇ ਵਿੱਚ ਇਹ ਬੜੇ ਭਾਵ ਕਿ ਸਮਤਵੰਤ ਸਨ, ਸਾਰੀ ਸੰਪੂਰਨ ਸਨ, ਕਿਸੇ ਗੱਲ ਦੀ ਇਹਨਾਂ 'ਚ ਘਾਟ ਨਹੀਂ ਸੀ, ਹਰ ਇੱਕ ਗੱਲ ਦੇ ਪੂਰੇ ਪੜ੍ਹੇ ਲਿਖੇ ਹੋਏ ਸੀ।
ਔਰੰਗ ਕੋ ਪ੍ਰਤਾਪ ਬੜ ਬਾਡਾ।
ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਔਰੰਗਜ਼ੇਬ ਦਾ ਪੁੱਤਰ ਹੀ ਸੀ ਜਿਹਦੇ ਕੋਲ ਨੌਕਰੀ ਕਰਦੇ ਸੀ ਬਹਾਦਰ ਸ਼ਾਹ ਦੇ, ਤੇ ਔਰੰਗਜ਼ੇਬ ਦਾ ਪ੍ਰਤਾਪ ਬੜੇ ਲੰਮੇ ਸਮੇਂ ਤੋਂ ਸੱਤਵੇਂ ਪਾਤਸ਼ਾਹ ਵੇਲੇ ਤੋਂ ਔਰੰਗਜ਼ੇਬ ਬਾਦਸ਼ਾਹ ਤਖਤ ਤੇ ਬੈਠਿਆ ਸੀ, ਬੜੇ ਲੰਮੇ ਸਮੇਂ ਤੋਂ ਰਾਜ ਕਰਦਾ ਆ ਰਿਹਾ ਸੀ, ਇਸ ਕਰਕੇ ਬੜਾ ਹੀ ਪ੍ਰਤਾਪ ਵਧਿਆ ਹੈ।
ਦੁਸ਼ਟ ਵਿਸਾਲ ਸ਼ਰਾ ਮੈਂ ਗਾਡਾ।
ਇਹ ਬਹੁਤ ਦੁਸ਼ਟ ਸੀ, ਸ਼ਰ੍ਹਾ ਦੇ ਵਿੱਚ ਬੜਾ ਪੱਕਾ ਸੀ, ਇਹ ਬੜਾ ਪੱਕਾ ਮੁਸਲਮਾਨ ਸੀ ਔਰੰਗਜ਼ੇਬ।
ਹਿੰਦਨ ਕੋ ਦੋਖੀ ਮਤ ਮੂਡਾ।
ਪਰ ਇਹ ਮੂੜ ਮੱਤ ਵਾਲਾ, ਮੂਰਖ ਮੱਤ ਵਾਲਾ, ਇਹ ਬਾਕੀ ਧਰਮਾਂ ਦੇ ਨਾਲ ਦੋਸ਼ ਰੱਖਦਾ ਸੀ, ਈਰਖਾ, ਦੋਖ ਇਹਦੇ ਮਨ 'ਚ ਈਰਖਾ ਸੀ ਕਿ ਸਿਰਫ ਇਸਲਾਮ ਧਰਮ ਹੀ ਹੋਣਾ ਚਾਹੀਦਾ ਹੈ, ਬਾਕੀ ਕੋਈ ਧਰਮ ਹੀ ਨਹੀਂ ਹੋਣਾ ਚਾਹੀਦਾ। ਇੰਨੀ ਮੂੜ ਮੱਤ ਸੀ ਇਹਦੇ ਅੰਦਰ।
ਸਭ ਸੰਤਨ ਸੋ ਬਾਦੀ ਗੂੜਾ।
ਇੱਥੇ ਗੱਲ ਨਹੀਂ ਹੈ, ਫਿਰ ਜਿਹੜੇ ਪ੍ਰਭੂ ਦੇ ਰੱਬ ਦੇ ਪਿਆਰੇ ਸੰਤ ਸਨ ਉਹਨਾਂ ਦੇ ਨਾਲ ਵੀ ਬਹੁਤ ਝਗੜੇ ਕਰਨ ਵਾਲਾ ਸੀ, ਝਗੜਾਲੂ ਸੀ। ਇੱਥੇ ਤੱਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਵੀ ਇਹਨੇ ਸ਼ਹੀਦ ਕੀਤਾ। ਬੇਨਵੇ ਫਕੀਰਾਂ ਦਾ ਇੱਕ ਗੁਰੂ ਸੀ, ਉਹਨੂੰ ਵੀ ਇਹਨੇ ਕਤਲ ਕੀਤ ਕਰਵਾਇਆ। ਭਾਵੇਂ ਉਹ ਬੇਨਵੇ ਮੁਸਲਮਾਨ ਹੀ ਇੱਕ ਮੁਸਲਮਾਨਾਂ ਦਾ ਹੀ ਫਿਰਕਾ ਹੈ। ਇਸੇ ਤਰ੍ਹਾਂ ਇੱਕ ਸੂਫੀ ਫਕੀਰ ਹੁੰਦੇ ਨੇ ਜਿਨ੍ਹਾਂ ਦੇ ਵਿੱਚੋਂ ਸਰਮਦ ਫਕੀਰ ਸੀ, ਉਹਨੂੰ ਵੀ ਇਹਨੇ ਕਤਲ ਕਰਾਇਆ। ਭਾਵ ਕਿ ਬੜੇ ਬੜੇ ਬੰਦਿਆਂ ਨੂੰ ਇਹਨੇ, ਜਿਹੜੇ ਰੱਬ ਦੇ ਪਿਆਰ ਵਾਲੇ ਸੀ, ਉਹਨਾਂ ਨੂੰ ਵੀ ਇਹ ਕਤਲ ਕਰਾ ਦਿੰਦਾ ਸੀ, ਇੰਨਾ ਦੁਸ਼ਟੀ ਸੀ। ਤੇ ਇਹ ਆਪਣੇ ਰਾਜ ਦੇ ਵਿੱਚ ਰਾਗ ਨੂੰ ਇਹਨੇ ਤਲਾਂਜਲੀ ਦਿੱਤੀ ਹੋਈ ਸੀ, ਬੰਦ ਕੀਤਾ ਵੀ ਕੋਈ ਵੀ ਸਾਜ਼ ਨਹੀਂ ਵੱਜਣਾ ਚਾਹੀਦਾ, ਕੋਈ ਰਾਗ ਰੰਗ ਨਹੀਂ ਹੋਣਾ ਚਾਹੀਦਾ, ਇੰਨਾ ਹੈ ਬਾਦੀ ਈਰਖਾਲੂ ਸੀ। ਸੋ ਇਸ ਕਰਕੇ ਇਹ ਬਹੁਤ ਮੂਰਖ ਆਦਮੀ ਸੀ।
ਤੁਰਕ ਤੇਜ ਕੀ ਜਰਾ ਉਖਾਰਨ।
ਇਹ ਜਿਹੜਾ ਕਿਉਂ ਇਹ ਬਾਦਸ਼ਾਹ ਬਣਿਆ, ਬੜੇ ਸੁੰਦਰ ਗੱਲ ਕਹੀ ਹੈ ਚੂੜਾਮਨ ਕਵੀ ਭਾਈ ਸੰਤੋਖ ਸਿੰਘ ਜੀਆਂ ਨੇ ਕਿ ਤੁਰਕਾਂ ਦੀਆਂ ਜੜ੍ਹਾਂ ਪੁੱਟਣ ਵਾਸਤੇ
ਰਾਜ ਪ੍ਰਤਾਪ ਬਿਨਾਸ਼ਨ ਕਾਰਨ।
ਜਿਹੜਾ ਇਹਨਾਂ ਦਾ ਰਾਜ ਚੱਲਿਆ ਆ ਰਿਹਾ ਸੀ ਬਾਬਰ ਤੋਂ ਲੈ ਕੇ ਸੱਤਵੀਂ ਪੀੜ੍ਹੀ ਦੇ ਵਿੱਚ, ਉਸ ਰਾਜ ਨੂੰ ਨਾਸ ਕਰਨ ਵਾਸਤੇ
ਜਾਂ ਤੇ ਪ੍ਰਭ ਕੀਨੋ ਸੁਲਤਾਨ।
ਪਰਮਾਤਮਾ ਨੇ ਇਹਨੂੰ ਰਾਜਾ ਬਣਾ ਦਿੱਤਾ, ਹੰਕਾਰੀ ਪੁਰਸ਼ ਨੂੰ, ਕਿ ਤੁਰਕਾਂ ਦਾ ਰਾਜ ਹੁਣ ਖਤਮ ਕਰੀਏ ਹਿੰਦੁਸਤਾਨ ਤੋਂ। ਖਤਮ ਕਰਨ ਵਾਸਤੇ, ਕਿਉਂਕਿ ਵਿਨਾਸ਼ ਉਹਨਾਂ ਦਾ ਹੀ ਹੋਇਆ ਕਰਦਾ, ਜਿਨ੍ਹਾਂ ਦੀ ਦੁਰਬੁੱਧੀ ਹੋ ਜੇ, ਪਾਪ ਕਰਮ ਕਰਨ ਲੱਗ ਜਾਣ, ਉਹ ਫਿਰ ਨਾਸ਼ ਹੋ ਜਾਂਦੇ ਨੇ। ਧਰਮ ਦਾ ਕਰਮ ਕਰਨ ਵਾਲੇ ਹੁੰਦੇ ਨੇ ਜਿਹੜੇ ਧਰਮੀ ਲੋਕ, ਉਹਨਾਂ ਤਾਂ ਵਧਣਾ ਫੁੱਲਣਾ ਹੁੰਦਾ ਹੈ, ਪਰਮਾਤਮਾ ਦੀ ਉਹਨਾਂ ਤੇ ਕਿਰਪਾ ਰਹਿੰਦੀ ਹੈ। ਵਿਪਰੀਤ ਬੁੱਧੀਆਂ ਵਿਨਾਸ਼ ਕਾਲੇ, ਜਿਨ੍ਹਾਂ ਦੀ ਬੁੱਧੀ ਵਿਪਰੀਤ ਹੋ ਜਾਂਦੀ ਹੈ ਉਹਨਾਂ ਦਾ ਨਾਸ਼ ਹੋਇਆ ਕਰਦਾ ਹੈ। ਜਾ ਕੋ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ, ਮਹਾਰਾਜ ਦੀ ਅੰਮ੍ਰਿਤ ਰੂਪ ਬਾਣੀ। ਉਹਨਾਂ ਦੇ ਕੋਲੋਂ ਚੰਗਿਆਈਆਂ ਖੋਹ ਲੈਂਦਾ ਹੈ ਜਿਨ੍ਹਾਂ ਨੂੰ ਨਾਸ ਕਰਨਾ ਹੋਵੇ। ਪਰਮਾਤਮਾ ਨੇ ਤੁਰਕਾਂ ਦਾ ਰਾਜ ਤੇਜ ਖਤਮ ਕਰਨ ਵਾਸਤੇ ਹੀ ਇਹਨੂੰ ਰਾਜਾ ਬਣਾਇਆ।
ਕਰਤਾ ਆਪਣ ਆਪ ਕੋ ਹਾਨ।
ਇਹ ਆਪਣੇ ਆਪ ਦੀ ਹਾਨੀ ਕਰਨ ਵਾਸਤੇ, ਜਿਵੇਂ ਕਹਿੰਦੇ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।
ਗਾਫਲ
ਬਹੁਤੇ ਲੋਕ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲੈਂਦੇ ਨੇ ਗਲਤੀ ਕਰਕੇ। ਸੋ ਇਸ ਤਰ੍ਹਾਂ ਔਰੰਗਜ਼ੇਬ ਨੇ ਵੀ ਇਹੀ ਕੰਮ ਕੀਤਾ।
ਜਿਮ ਰਾਵਣ ਮੁਨ ਦੋਖੀ ਹੋਵਾ।
ਇਹ ਹੁਣ ਕਵੀ ਜੀਆਂ ਨੇ ਪ੍ਰਮਾਣ ਦਿੱਤੇ ਨੇ, ਜਿਵੇਂ ਰਾਵਣ ਸੀ, ਰਾਵਣ ਨੇ ਆਪਣੀ ਲੰਕਾ ਨੂੰ ਉਜਾੜਨ ਵਾਸਤੇ ਉਹਦਾ ਮੁੱਢ ਬੰਨਿਆ। ਪਹਿਲਾਂ ਕੀ ਕੀਤਾ ਰਾਵਣ ਨੇ ਵੀ ਜਿੰਨੇ ਨਾ ਰਿਸ਼ੀ ਲੋਕ ਸੀ ਇਹਦੇ ਏਰੀਏ 'ਚ ਰਹਿੰਦੇ, ਉਹਨਾਂ ਸਾਰੇ ਰਿਸ਼ੀਆਂ ਨੂੰ ਵੀ ਇਹਨੇ ਟੈਕਸ ਲਾਇਆ ਵੀ ਤੁਸੀਂ ਟੈਕਸ ਭਰਿਆ ਕਰੋ, ਜਿਵੇਂ ਅੱਜ ਦੀਆਂ ਗੌਰਮੈਂਟਾਂ ਕਰਦੀਆਂ ਨੇ। ਆ ਹੁਣ ਜਿਵੇਂ ਟਰੰਪ ਨੇ ਕੀਤਾ, ਤੁਸੀਂ ਸਾਰੇ ਸੋਸ਼ਲ ਮੀਡੀਆ 'ਤੇ ਦੇਖਦੇ ਹੋ, ਮੋਦੀ ਵੀ ਕਰ ਰਿਹਾ ਹੈ, ਇੱਥੇ ਦੇ ਵੀ ਲੋਕ, ਇੱਥੇ ਦੀਆਂ ਵੀ ਬੈਂਕਾਂ ਕਰ ਰਹੀਆਂ ਨੇ ਕੰਮ। ਇਹਨੇ ਰਾਵਣ ਨੇ ਟੈਕਸ ਲਾਇਆ ਸੀ। ਇੱਥੋਂ ਇਹ ਪ੍ਰਤੀਤ ਹੁੰਦਾ ਜਦੋਂ ਆਪਾਂ ਇਹਨਾਂ ਇਤਿਹਾਸਾਂ ਨੂੰ ਪੜ੍ਹਦੇ ਹਾਂ ਕਿ ਹੁਣ ਦੁਨੀਆ ਦਾ ਅੰਤ ਨੇੜੇ ਆ ਰਿਹਾ ਹੈ, ਮੁਲਕਾਂ ਦਾ, ਜਾਂ ਮੰਨੋ ਵੀ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਉਹਨਾਂ ਦੇ ਵਿੱਚ ਹੁਣ ਰਾਜ ਪਲਟੇ ਹੋਣਗੇ। ਰਾਵਣ ਨੇ ਟੈਕਸ ਲਾਇਆ ਰਿਸ਼ੀਆਂ ਤੇ ਕਿ ਤੁਸੀਂ ਟੈਕਸ ਦਿਓ ਮੈਨੂੰ, ਮੇਰੇ ਰਾਜ 'ਚ ਰਹਿੰਦੇ ਹੋ। ਰਿਸ਼ੀ ਹੁਣ ਨਾ ਤਾਂ ਕੋਈ ਖੇਤੀ ਕਰਦਾ ਸੀ, ਸਿਰਫ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਸੀ ਜਾਂ ਜੰਗਲਾਂ 'ਚ ਰਹਿੰਦੇ ਹੋਏ ਕੰਦਮੂਲ ਖਾ ਕੇ ਗੁਜ਼ਾਰਾ ਕਰਦੇ ਸੀ।
ਤਾਂ ਕਹਿਣ ਲੱਗੇ ਵੀ ਸਾਡੇ ਕੋਲ ਤਾਂ ਕੁਛ ਹੈ ਨਹੀਂ। ਕਹਿੰਦਾ ਫਿਰ ਮੇਰੇ ਰਾਜ ਚੋਂ ਨਿਕਲ ਜਾਓ, ਮੈਨੂੰ ਟੈਕਸ ਚਾਹੀਦਾ। ਇਹਦੇ ਮੂਰਖ ਮਨ ਨੂੰ ਇਹ ਗੱਲ ਸੁੱਝੀ, ਕਹਿੰਦਾ ਫਿਰ ਤੁਸੀਂ ਆਪਣਾ ਖੂਨ ਦੇ ਦਿਓ। ਤਾਂ ਉਸ ਸਮੇਂ ਰਿਸ਼ੀਆਂ ਦਾ ਖੂਨ ਲਿਆ ਗਿਆ ਹਰ ਇੱਕ ਰਿਸ਼ੀ ਤੋਂ। ਸਾਰੇ ਰਿਸ਼ੀਆਂ ਦੇ ਖੂਨ ਜਿਹੜਾ ਦਿੱਤਾ, ਉਹ ਕਹਿੰਦੇ ਇੱਕ ਘੜੇ 'ਚ ਪਾਇਆ ਗਿਆ। ਫਿਰ ਇਹਨੇ ਉਹ ਘੜਾ ਰਿਸ਼ੀਆਂ ਦੇ ਖੂਨ ਦਾ ਦੱਬ ਦਿੱਤਾ। ਫਿਰ ਇਹ ਵੀ ਕਿਹਾ ਵੀ ਜਿੱਥੇ ਤੁਸੀਂ ਇਹਨੂੰ ਦੱਬ ਦੇਵੋਗੇ ਉੱਥੇ ਕਾਲ ਪੈ ਜਾਣਾ। ਜਦੋਂ ਇਹ ਗੱਲ ਹੋਈ ਤਾਂ ਜਾ ਕੇ ਇਹਨੂੰ ਵਿਰੋਧੀ ਸਮਝਦਾ ਸੀ ਮਹਾਰਾਜੇ ਜਨਕ ਨੂੰ, ਤਾਂ ਉਹਦੇ ਰਾਜ ਦੇ ਵਿੱਚ ਜਾ ਕੇ ਇਹ ਦੱਬਿਆ ਘੜਾ, ਉੱਥੇ ਕਾਲ ਪੈ ਗਿਆ, ਮੀਂਹ ਪੈਣਾ ਬੰਦ ਹੋ ਗਿਆ, ਅਕਸਰ ਤਪ ਸੀ। ਜਦੋਂ ਉਹਨੇ ਜੋਤਸ਼ੀਆਂ ਤੋਂ ਪੁੱਛਿਆ ਤਾਂ ਕਹਿਣ ਲੱਗੇ ਵੀ ਤੁਸੀਂ ਹਲ ਵਾਹੋ ਦੋਏ, ਰਾਣੀ ਤੇ ਰਾਜਾ, ਫੇਰ ਇਹਦਾ ਹੱਲ ਕੋਈ ਹੋ ਸਕਦਾ। ਜਿੱਥੇ ਉਹਨਾਂ ਨੂੰ ਕਿਹਾ ਜੋਤਸ਼ੀਆਂ ਨੇ, ਰਿਸ਼ੀਆਂ ਨੇ, ਜਦੋਂ ਉੱਥੇ ਹਲ ਵਾਹਿਆ ਤਾਂ ਉੱਥੋਂ ਇਹ ਘੜਾ ਨਿਕਲਿਆ, ਉਹ ਘੜੇ ਦੇ ਵਿੱਚੋਂ ਫਿਰ ਸੀਤਾ ਨਿਕਲੀ ਸੀ, ਸੀਤਾ ਦਾ ਜਨਮ ਹੋਇਆ। ਉਹੀ ਸੀਤਾ ਫਿਰ ਰਾਮਚੰਦਰ ਨੂੰ ਵਿਆਹੀ ਗਈ। ਫਿਰ ਬਨਵਾਸ ਮਿਲਿਆ, ਜੰਗਲਾਂ ਚੋਂ ਰਾਵਣ ਚੱਕ ਕੇ ਲੈ ਕੇ ਗਿਆ, ਫਿਰ ਲੰਕਾ ਦਾ ਨਾਸ ਹੋਇਆ। ਸੋ ਇਸ ਤਰ੍ਹਾਂ ਜੇ ਰਿਸ਼ੀਆਂ ਦੇ ਨਾਲ, ਰੱਬ ਦੇ ਪਿਆਰਿਆਂ ਦੇ ਨਾਲ ਇਹਨੇ ਵਿਰੋਧਤਾ ਵਧਾਈ ਰਾਵਣ ਨੇ, ਪੁੱਠੀ ਮੱਤ ਮਾਰੀ ਗਈ, ਫਿਰ ਸੀਤਾ ਨੂੰ ਚੁੱਕ ਕੇ ਲੈ ਗਿਆ, ਕਿਸੇ ਦੀ ਗੱਲ ਨਾ ਸੁਣੀ, ਫਿਰ ਤਾਂ ਹੀ ਲੰਕਾ ਖਤਮ ਹੋ ਗਈ ਨਾ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹਿ ਰਾਵਣ ਕਰ ਦੀਆ ਨਾ ਬਾਤੀ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ, ਕੀ ਲੈ ਗਿਆ, ਕੁਛ ਵੀ ਲੈ ਕੇ ਗਿਆ ਹੈ।
ਕਿਆ ਲੈ
ਇੱਥੇ ਕਵੀ ਜੀ ਦਰਸਾ ਰਹੇ ਨੇ ਵੀ ਜਿਹੜੇ ਰਾਜ ਦਾ ਨਾਸ ਕਰਨਾ ਹੁੰਦਾ ਪਰਮਾਤਮਾ ਉਸ ਤਰ੍ਹਾਂ ਦੀ ਪਹਿਲਾਂ ਵਿਧੀ ਵਿਧਾਨ ਤਿਆਰ ਕਰਦਾ ਹੈ।
ਰਾਜ ਰਾਖਸ਼ਨ ਘਰ ਤੇ ਖੋਆ,
ਰਾਖਸ਼ਾਂ ਦੇ, ਕਿਉਂਕਿ ਰਾਵਣ ਰਾਖਸ਼ ਸੀ ਭਾਵੇਂ ਬ੍ਰਾਹਮਣ ਸੀ, ਇਹ ਇੱਕ ਜਾਤੀ ਹੈ, ਕੁਲ ਹੈ, ਇਹ ਨਹੀਂ ਹੈ ਕਿ ਇਹਨਾਂ ਦੇ ਸਿੰਗ ਹੁੰਦੇ ਨੇ ਜਾਂ ਇਹ ਕਾਲੇ ਹੁੰਦੇ ਨੇ, ਨਹੀਂ, ਇਹਨਾਂ ਦੀ ਇੱਕ ਜਾਤੀ ਵੱਜਦੀ ਹੈ। ਇਸ ਕਰਕੇ ਉਹਨਾਂ ਦੀ ਕੁਲ ਦੇ ਵਿੱਚੋਂ ਰਾਜ ਖਤਮ ਹੋ ਗਿਆ।
ਕਰੀ ਅਵਗਿਆ ਰਘਬਰ ਕੇਰੀ।
ਰਾਮਚੰਦਰ ਭਗਵਾਨ ਦੀ ਰਘੁਵਰ ਕੁਲ ਸੀ, ਇਹਨਾਂ ਦੀ ਅਵਗਿਆ ਕੀਤੀ,
ਸਭ ਬਿਧ ਕੀਨ ਹਾਨ ਤਿਸ ਬੇਰੀ।
ਇਸ ਕਰਕੇ ਇਹਨਾਂ ਦਾ ਹਾਨੀ ਹੋ ਗਈ, ਨਾਸ ਹੋ ਗਿਆ, ਸਾਰੇ ਖਤਮ ਹੋ ਗਏ।
ਕਰੀ ਅਵਗਿਆ ਤਿਮ ਸਤਿਗੁਰ ਕੀ।
ਇਸੇ ਤਰ੍ਹਾਂ ਹੀ ਇਹ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਘਰ ਦੀ, ਸਤਿਗੁਰਾਂ ਦੀ ਅਵਗਿਆ ਆਰੰਭ ਕੀਤੀ ਹੈ।
ਕੋ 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 ਮਤ ਕਹਿ ਤਿਸ ਉਰ ਕੀ।
ਇਸ ਤਰ੍ਹਾਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਆਇਆ ਹੋਇਆ ਸੀ, ਇਹਦੇ ਮਨ ਦੀ ਕੋਈ ਜਿਹੜੀ ਖੋਟੀ ਮੱਤ ਸੀ ਉਹਨੂੰ ਕੌਣ ਵਰਣਨ ਕਰੇ।
ਤਿਮ ਸਤਿਗੁਰੂ ਦਸਵੇਂ ਪਾਤਸ਼ਾਹ।
ਇਹ ਕਲਗੀਧਰ ਮਹਾਰਾਜ ਬਖਸ਼ਿਸ਼ਾਂ ਦੇ ਦਾਤੇ।
ਕਰਿਓ ਬਿਨਾਸ਼ਨ ਸਭ ਬਿਦਤਾਹਾ।
ਜੋ ਗੁਰੂ ਘਰ ਦੇ ਨਾਲ ਇਹਨੇ ਪੰਗਾ ਲਿਆ, ਜੰਗ ਹੋਏ, ਤਾਂ ਦੇਖੋ ਇਹ ਔਰੰਗਜ਼ੇਬ ਬਾਦਸ਼ਾਹ ਦਾ ਸਾਰਾ ਕੁਝ ਖਤਮ ਹੋ ਗਿਆ, ਰਾਜ ਖਤਮ ਹੋ ਗਿਆ।
ਦੋਹਰਾ ਅਨਕ ਮੁਲਾਨੇ ਢਿਗ ਰਹੇ, ਔਰੰਗ ਤੇ ਧਨ ਪਾਏ।
ਔਰੰਗਜ਼ੇਬ ਬਾਦਸ਼ਾਹ ਦੇ ਕੋਲ ਬਹੁਤ ਮੁਲਾਣੇ ਰਹਿੰਦੇ ਨੇ ਜਿਹੜੇ ਇਹ ਤੋਂ ਨੌਕਰੀ ਪਾਉਂਦੇ ਹਨ।
ਕਰਤ ਕੁਰਨ ਹੈ ਮਾਏ, ਜਸ ਜਿਸ ਕੀ ਮਤ ਆਏ।
ਇਹ ਕੁਰਾਨ ਦੇ ਮਾਇਨੇ, ਕੁਰਾਨ ਦੇ ਅਰਥ ਸੁਣਦਾ ਰਹਿੰਦਾ। ਜਿਸ ਤਰ੍ਹਾਂ ਦੀ ਇਹਨਾਂ ਦੀ ਮਲਾਣਿਆਂ ਦੀ ਬਾਰਾਂ ਸੌ ਮਲਾਣਾ ਇਹਦੀ ਸਭਾ 'ਚ ਰਹਿੰਦਾ ਸੀ, ਬਾਰਾਂ ਸੌ ਮਲਾਣੇ ਆਲਮ ਫਾਜ਼ਲ ਪੜ੍ਹੇ ਲਿਖੇ ਲੋਕ। ਉਹ ਫਿਰ ਕੁਰਾਨ ਦੇ ਅਰਥ, ਆਇਤਾਂ ਦੇ ਅਰਥ ਵੱਖਰੇ ਵੱਖਰੇ ਸੁਣਦਾ ਰਹਿੰਦਾ ਤੇ ਸਾਰੇ ਅਰਥ ਕਰਕੇ ਸੁਣਾਉਂਦੇ।
ਖਾਸ ਕਚਹਿਰੀ ਲਾਗੈ ਜਹਾਂ,
ਇੱਕ ਤਾਂ ਆਮ ਕਚਹਿਰੀ ਲੱਗਦੀ ਜਿਹਦੇ ਵਿੱਚ ਆਮ ਲੋਕੀ ਪਬਲਿਕ ਆਉਂਦੀ, ਪਰ ਇਹਦੀ ਇੱਕ ਖਾਸ ਦਰਬਾਰ, ਖਾਸ ਕਰੇ ਕਚਹਿਰੀ ਲੱਗਦੀ। ਦੋ ਦਰਬਾਰ ਹੁੰਦੇ, ਇੱਕ ਆਮ ਦਰਬਾਰ ਹੁੰਦਾ, ਇੱਕ ਆਮ ਖਾਸ ਦਰਬਾਰ ਹੁੰਦਾ। ਖਾਸ ਦਰਬਾਰ ਦੇ ਵਿੱਚ ਇਹਦੇ ਮੁਲਾਣੇ ਬੈਠਦੇ ਜਾਂ ਇਹਦੇ ਅਹਿਲਕਾਰ ਬੈਠਦੇ, ਦੁਨੀਆ ਦਾ ਹੋਰ ਕੋਈ ਬੰਦਾ ਨਹੀਂ ਸੀ ਬੈਠਦਾ, ਨਾ ਕੋਈ ਫਰਿਆਦ ਹੁੰਦੀ ਸੀ।
ਹੁਤੋ ਦਰੋਗਾ ਪ੍ਰੇਮੀ ਤਹਾਂ।
ਇਹ ਜਿਹੜੀ ਖਾਸ ਕਚਹਿਰੀ ਸੀ, ਖਾਸ ਕਚਹਿਰੀ ਦੇ ਰਹਿਣ ਵਾਲਾ ਇੱਕ ਦਰੋਗਾ ਸੀ।
ਨੰਦ ਲਾਲ ਸੰਗ ਰਾਖਤ ਪ੍ਰੀਤ,
ਉਹ ਜਿਹੜਾ ਦਰੋਗਾ ਸੀ ਨਾ, ਉਹਦੀ ਭਾਈ ਨੰਦ ਲਾਲ ਜੀ ਦੇ ਨਾਲ ਪ੍ਰੇਮ ਸੀ, ਬਹਾਦਰ ਸ਼ਾਹ ਦੇ ਨਾਲ ਹੋਣ ਕਰਕੇ।
ਮਿਲ ਮਸਲੇ ਕੋ ਕਰਤਾ ਨੀਤ।
ਕਿਉਂਕਿ ਜਿਹੜਾ ਦਰੋਗਾ ਸੀ ਹੈ ਇਹ ਬਹਾਦਰ ਸ਼ਾਹ ਦੇ ਨਾਲ ਰਹਿੰਦਾ ਸੀ, ਪਰ ਉਹਦੇ ਉਧਰ ਔਰੰਗਜ਼ੇਬ ਬਾਦਸ਼ਾਹ ਮਲਾਣਿਆਂ 'ਚ ਵੀ ਕਾਫੀ ਚੱਲਦੀ ਸੀ। ਇਸ ਕਰਕੇ ਭਾਈ ਨੰਦ ਲਾਲ ਦੇ ਨਾਲ ਪ੍ਰੀਤ ਸੀ ਤੇ ਖੁਦਾ ਦੀ ਬੰਦਗੀ ਦੀਆਂ ਗੱਲਾਂ ਕਰਦੇ ਰਹਿੰਦੇ।
ਸ਼ੋਕ ਖੁਦਾਏ ਮਿਲਣ ਕੋ ਧਰੈ,
ਇਹ ਦਰੋਗੇ ਦੇ ਮਨ ਦੇ ਵਿੱਚ ਵੀ ਖੁਦਾ ਨੂੰ, ਅੱਲਾਹ ਤਾਲਾ ਨੂੰ ਮਿਲਣ ਦੀ ਇੱਛਾ ਹੈ।
ਮਿਲ ਮਸਲੇ ਦਿਸ ਤਿਸ ਦਿਸ਼ ਕੀ ਬਾਤੈਂ ਬੋ ਕਰੈ।
ਜਦੋਂ ਹੀ ਭਾਈ ਨੰਦ ਲਾਲ ਨਾਲ ਇਹ ਦਰੋਗਾ ਮਿਲਦਾ ਹੈ ਬਹਾਦਰ ਸ਼ਾਹ ਕੋਲ ਆ ਕੇ, ਤਾਂ ਖੁਦਾ ਨੂੰ ਮਿਲਣ ਦੀਆਂ ਗੱਲਾਂ ਕਰਦੇ ਨੇ। ਇਹ ਪੁੱਛਦਾ ਦਰੋਗਾ ਕਿ ਖੁਦਾ ਦੀ ਬੰਦਗੀ ਕਿਵੇਂ ਹੋ ਸਕਦੀ ਹੈ, ਕਿਉਂਕਿ ਪੜ੍ਹਿਆ ਲਿਖਿਆ ਜ਼ਿਆਦੇ ਸੀ ਭਾਈ ਨੰਦ ਲਾਲ, ਇਹ ਦਰੋਗਾ ਘੱਟ ਪੜ੍ਹਿਆ ਸੀ, ਇਸ ਕਰਕੇ ਗੱਲਾਂ ਰਹਿੰਦੀਆਂ ਨੇ ਧਰਮ ਦੀਆਂ ਹੁੰਦੀਆਂ।
ਬੂਝਤ ਨੰਦ ਲਾਲ ਕੇ ਸੰਗਾ,
ਭਾਈ ਨੰਦ ਲਾਲ ਜੀ ਨੂੰ ਦਰੋਗਾ ਪੁੱਛਦਾ ਰਹਿੰਦਾ ਹੈ।
ਏ ਪਾਖੈ ਜਸ ਗੁਰੂ ਉਤੰਗਾ।
ਜਦੋਂ ਕੋਈ ਗੱਲ ਖੁਦਾ ਦੇ ਨਾਮ ਦੀ ਪੁੱਛਦਾ ਹੈ ਦਰੋਗਾ, ਤਾਂ ਭਾਈ ਨੰਦ ਲਾਲ ਜੀ ਉਹੀ ਗੱਲ ਗੁਰੂ ਦੀ ਉਹ ਗੱਲ ਕਰਨੀ ਹੈ, ਗੁਰੂ ਧਾਰਨ ਕੀਤਾ ਹੈ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿਧਾਂਤ, ਗੁਰਮਤਿ ਦੇ ਸਿਧਾਂਤ ਇਹ ਦਰੋਗੇ ਨੂੰ ਸੁਣਾਉਂਦਾ ਹੈ ਭਾਈ ਨੰਦ ਲਾਲ।
ਏਕ ਮਾਇ ਨਾ ਅਰਿਓ ਨ ਹੋਏ,
ਪਰ ਇੱਕ ਦਿਨ ਇੱਕ ਹੋਏ ਗੱਲ ਹੋ ਗਈ, ਇੱਕ ਆਇਤ ਸੀ ਕੁਰਾਨ ਦੀ, ਉਹਦਾ ਕੋਈ ਅਰਥ ਨਹੀਂ ਹੋ ਰਿਹਾ। ਮੈਨਾ ਮੈਨਾ ਮੈਨੇ ਅਰਥ, ਉਹਦੇ ਟੀਕਾ ਕਰਨਾ, ਉਹ ਨਹੀਂ ਹੋ ਰਿਹਾ ਹੈ।
ਨੌ ਰੰਗ ਬੂਝਤ ਸਭ ਕੋ ਸੋਏ।
ਪਹਿਲਾਂ ਤਾਂ ਔਰੰਗਜ਼ੇਬ ਬਾਦਸ਼ਾਹ ਨੇ ਆਇਤ ਪੜ੍ਹੀ, ਆਇਤ ਪੜ੍ਹ ਕੇ ਜਦੋਂ ਉਹ ਤੋਂ ਗੱਲ ਨਾ ਬਣੀ ਫਿਰ ਮੁਲਾਣਿਆਂ ਨੂੰ ਆਖਿਆ। ਮੁਲਾਣੇ ਵੀ ਫਿਰ ਸਾਰੇ ਉਹਦੇ ਅਰਥ ਕਰਦੇ ਨੇ, ਉਹਦੇ ਮਾਇਨੇ ਕਰਦੇ ਹਨ, ਪਰ ਉਹ ਮਾਇਨੇ ਬਣਦੇ ਨਹੀਂ।
ਜਿਤਕ ਮੁਲਾਨੇ ਸੋ ਮਤ ਕਹਾਵੈ।
ਜਿੰਨੇ ਮੁਲਾਣੇ ਬੜੇ ਸਿਆਣੇ, ਜ਼ਿਆਦੇ ਪੜ੍ਹੇ ਲਿਖੇ, ਕਿਉਂਕਿ ਫਰਕ ਤਾਂ ਹੁੰਦਾ, ਇੱਕ ਜ਼ਿਆਦੇ ਪੜ੍ਹਿਆ ਇੱਕ ਘੱਟ ਪੜ੍ਹਿਆ, ਜਾਂ ਇੱਕ ਦਾ ਜ਼ਿਆਦੇ ਤਮੇ ਤੇਜ਼ ਕ- ਦਿਮਾਗ ਕੰਮ ਕਰਦਾ ਹੁੰਦਾ, ਇੱਕ ਦਾ ਹੌਲੀ ਕਰਦਾ ਹੁੰਦਾ। ਕਿਉਂ ਕਈਆਂ ਦੀ ਅਕਲ ਜ਼ਿਆਦੇ ਤੇਜ਼ ਸਿਆਣੀ ਹੁੰਦੀ ਆ, ਕਈਆਂ ਦੀ ਅਕਲ ਚੰਚਲ ਹੋਇਆ ਕਰਦੀ ਆ, ਉਹ ਸਿਆਣਪ ਦੀ ਗੱਲ ਨਹੀਂ ਕਰ ਸਕਦੇ। ਸੋ ਇਸ ਤਰ੍ਹਾਂ ਹੁਣ ਸਿਆਣੇ ਸਿਆਣੇ ਮੁਲਾਣੇ ਬੜੇ ਅਰਥ ਕਰਦੇ ਨੇ, ਆਇਤ ਦੇ ਮਾਇਨੇ ਕਰਦੇ ਨੇ।
ਸਭ ਹਿੰਨ ਕੋ ਕੋ ਸੋ ਸੁਣੈ ਬੁਲਾਵੈ।
ਕਿਉਂ ਜਿਹੜੇ ਕਿਸੇ ਹੋਰ ਬਾਹਰੋਂ ਵੀ ਪਤਾ ਲੱਗ ਜਾਂਦਾ, ਇੱਕ ਹੋਰ ਫਕੀਰ ਹੈ, ਸਾਈਂ ਲੋਕ ਬੜਾ ਪੜ੍ਹਿਆ ਲਿਖਿਆ, ਉਹਨਾਂ ਨੂੰ ਵੀ ਔਰੰਗਜ਼ੇਬ ਬਾਦਸ਼ਾਹ ਇਸ ਆਇਤ ਦੇ ਮਾਇਨੇ ਕਰਾਉ ਕਰਨ ਵਾਸਤੇ ਬੁਲਾ ਲੈਂਦਾ ਹੈ।
ਨਹੀਂ ਤਸੱਲਾ ਕਿਸ ਤੇ ਹੋਈ।
ਜਦੋਂ ਵੀ ਕੋਈ ਆ ਕੇ ਔਰੰਗਜ਼ੇਬ ਆਇਤ ਪੜ੍ਹ ਦਿੰਦਾ ਹੈ, ਫਿਰ ਉਹ ਉਹਦੇ ਮਾਂ ਮੌਲਾਨਾ ਅਰਥ ਕਰਦਾ, ਮੁੱਲਾ, ਕਾਜੀ ਜਾਂ ਆਲਮ ਫਾਜ਼ਲ, ਕੋਈ ਫਕੀਰ ਸਾਈਂ ਲੋਕ, ਪਰ ਔਰੰਗਜ਼ੇਬ ਬਾਦਸ਼ਾਹ ਦੀ ਤਸੱਲੀ ਨਹੀਂ ਹੁੰਦੀ ਹੈ। ਉਸ ਭਾਵ ਕਿ ਉਹਦਾ ਮਨ ਪੂਰਾ ਨਹੀਂ ਰੀਝਦਾ ਇਸ ਗੱਲ ਤੇ ਵੀ ਇਹਦੇ ਅਰਥ ਸਹੀ ਹੋ ਗਏ।
ਮਤ ਅਨੁਸਾਰ ਕਹੈ ਸਭ ਕੋਈ।
ਸਾਰੇ ਆਪੋ ਆਪਣੀ, ਕਿਉਂਕਿ ਕਹਿਣਾ ਤਾਂ ਆਪੋ ਆਪਣੀ ਮੱਤ ਦੇ ਨਾਲ ਹੁੰਦਾ ਹੈ। ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ।
ਬੁੱਧ ਹੈ।
ਅਰਥ ਸਾਰਿਆਂ ਨੇ ਆਪੋ ਆਪਣੀ ਮੱਤ ਨਾਲ ਕਰਨੇ ਹੁੰਦੇ ਨੇ, ਇਉਂ ਕਰਦੇ ਨੇ।
ਫਿਕਰਵੰਦ ਨੌ ਰੰਗ ਬੋ ਰਹੈ।
ਪਰ ਔਰੰਗਜ਼ੇਬ ਮਨ ਦੇ ਮਨ ਦੇ ਵਿੱਚ ਇਸ ਗੱਲ ਦਾ ਬੜਾ ਸੰਸਾ ਰਹਿੰਦਾ ਹੈ ਕਿ ਕਮਾਲ ਦੀ ਗੱਲ ਹੈ, ਇੰਨੇ ਮੁਲਾਣੇ ਹੋਣ, ਇੰਨੇ ਪੜ੍ਹੇ ਲਿਖੇ ਹੋਣ ਆਲਮ ਫਾਜ਼ਲ, ਇੱਕ ਆਇਤ ਦੇ ਅਰਥ ਕਿਉਂ ਨਹੀਂ ਸਮਝ ਆ ਰਹੇ, ਇਹਦਾ ਖੁਲਾਸਾ ਕਿਉਂ ਨਹੀਂ ਹੋ ਰਿਹਾ ਹੈ, ਇਹਦੇ ਮਾਇਨੇ ਕਿਉਂ ਨਹੀਂ ਹੋ ਰਹੇ, ਇਉਂ ਫਿਕਰ ਰੱਖਦਾ ਹੈ।
ਕਰੇ ਮਾਇਨਾ ਸਭ ਸੋ ਕਹੈ।
ਸਾਰਿਆਂ ਨੂੰ ਕਹਿੰਦਾ ਹੈ, ਕਹਿੰਦਾ ਵੀ ਕੋਈ ਵੀ ਦੇਖੋ, ਲੱਭੋ ਇਸ ਗੱਲ ਦਾ ਹੱਲ ਲੱਭੋ, ਇਹਦੇ ਮਾਇਨੇ ਹੋਣੇ ਚਾਹੀਦੇ ਨੇ।
ਅਨਕ ਇਲਮ ਕੇ ਆਲਮ ਜਾਵੈ।
ਅਨੇਕਾਂ ਪ੍ਰਕਾਰ ਇਲਮਾਂ ਦੇ ਪੜ੍ਹੇ ਹੋਏ ਵੱਖਰੇ ਵੱਖਰੇ ਇਲਮ ਜਾਣਨ ਵਾਲੇ, ਇਲਮ ਹੁੰਦਾ ਆਪ ਵੱਖਰੀ ਵੱਖਰੀ ਵਿੱਦਿਆ, ਵੱਖਰੀ ਵੱਖਰੀ ਪੜ੍ਹਾਈ ਕਰਨ ਵਾਲੇ ਸਾਰੇ ਜਾਂਦੇ ਨੇ।
ਕਰੈ ਵਿਚਾਰਨ ਭਾਖ ਸੁਨਾਵੈ।
ਵਿਚਾਰ ਕੇ ਫਿਰ ਆਪੋ ਆਪਣੀ ਮੱਤ ਅਨੁਸਾਰ ਉਹਦੇ ਅਰਥ ਕਰਕੇ ਮਾਇਨੇ ਕਰਕੇ ਔਰੰਗਜ਼ੇਬ ਨੂੰ ਸੁਣਾਉਂਦੇ ਨੇ।
ਤਉ ਨ ਕਿਸਤੇ ਆਇਓ ਸੋਏ।
ਫੇਰ ਵੀ ਕਿਸੇ ਦੇ ਕੋਲੋਂ ਉਸ ਆਇਤ ਦੇ ਮਾਇਨੇ ਸੁਣ ਕੇ ਇਹਦੇ ਮਨ ਦੇ ਵਿੱਚ ਯਕੀਨ ਨਹੀਂ ਆਉਂਦਾ ਹੈ।
ਕਰ ਬੁੱਧ ਹਾਰ ਰਹੇ ਸਭ ਕੋਏ।
ਸਾਰੇ ਆਪਣੀ ਬੁੱਧੀ ਲਾ ਕਰਕੇ ਬੜੇ ਤਰੀਕੇ ਨਾਲ ਅਰਥ ਕਰ ਕਰਕੇ ਹਾਰ ਗਏ। ਜਿਵੇਂ ਸਾਧ ਸੰਗਤ ਜੀ ਆਪਣੇ ਵੀ ਕਈ ਗ੍ਰੰਥ ਹੈਗੇ ਨੇ, ਜਿਹਨੂੰ ਆਪਾਂ ਸੌ ਸਾਖੀ ਕਹਿੰਦੇ ਆ ਨਾ, ਉਹਦੇ ਅਰਥ ਕਰਨੇ ਬਹੁਤ ਔਖੇ ਨੇ। ਧੰਨ ਦਸਮ ਗ੍ਰੰਥ ਦੇ ਵਿੱਚ ਵੀ ਇੱਕ ਬਾਣੀ ਹੈ ਮਹਾਰਾਜ ਦੀ, ਉਹਦੇ ਵੀ ਅਰਥ ਅਜੇ ਵਿਦਵਾਨਾਂ ਤੋਂ ਨਹੀਂ ਹੋਏ। ਕਹੀ ਜਾਂਦੇ ਨੇ ਜੀ, ਕਹਿੰਦੇ ਦਸਮ ਗ੍ਰੰਥ ਮਹਾਰਾਜ ਦੀ ਬਾਣੀ ਨਹੀਂ ਹੈ। ਵੀ ਤੁਸੀਂ ਇੱਕ ਬਾਣੀ ਦੇ ਤਾਂ ਅਰਥ ਨਹੀਂ ਅਜੇ ਕਰ ਸਕਦੇ, ਫਿਰ ਤੁਸੀਂ ਉਹੀ ਕਹੀ ਜਾਂਦੇ ਹੋ ਵੀ ਮਹਾਰਾਜ ਦੀ ਬਾਣੀ ਨਹੀਂ ਹੈ। ਇੱਕ ਤਾਂ ਸ਼ਸਤਰ ਨਾਮ ਮਾਲਾ ਬਾਣੀ ਹੈ ਜਿਹੜੀ ਮਹਾਰਾਜ ਦੀ, ਇਹਦੇ ਕੋਈ ਵੀ ਵਿਦਵਾਨ ਅਜੇ ਤੱਕ ਪੂਰੇ ਅਰਥ ਨਹੀਂ ਕਰ ਸਕਿਆ ਹੈ। ਇੱਕ ਸਤਿਗੁਰੂ ਮਹਾਰਾਜ ਦੇ ਇੱਕ ਸਵਾਲ ਆਉਂਦੇ ਨੇ ਬਾਣੀ ਦੇ ਵਿੱਚ ਉਚਾਰਨ ਕੀਤੇ ਹੋਏ, ਕੁਛ ਉਹਨਾਂ ਦੇ ਨੇੜੇ ਪੰਥ ਦੇ ਮਹਾਨ ਵਿਦਵਾਨ ਜਿਨ੍ਹਾਂ ਨੂੰ ਆਪਾਂ ਮਸ਼ਕੀਨ ਕਹਿੰਦੇ ਆ, ਸੰਤ ਸਿੰਘ ਮਸ਼ਕੀਨ, ਉਹਨਾਂ ਨੇ ਕੁਛ ਨੇੜੇ ਜਾ ਕੇ ਗੱਲ ਕਰੀ ਹੈ, ਪਰ ਉਹਨਾਂ ਨੇ ਵੀ ਕਹਿ ਦਿੱਤਾ, ਕਹਿੰਦੇ ਨਹੀਂ, ਅਸੀਂ ਇਹ ਗੱਲ ਨੂੰ ਪੂਰਨ ਅਰਥ ਨਹੀਂ ਕਰ ਸਕਦੇ। ਸੋ ਇਉਂ ਕੁਝ ਐਸੇ, ਕਿਉਂਕਿ ਜਿਹੜੀ ਰੱਬੀ ਬਾਣੀ ਹੁੰਦੀ ਆ ਉਹਦੇ ਅਰਥ ਕਰਨੇ ਹੀ ਮੁਸ਼ਕਲ ਹੁੰਦੇ ਨੇ। ਆਪਾਂ ਗੁਰਬਾਣੀ ਦੇ ਕਿਹੜਾ ਪੂਰੇ ਅਰਥ ਕਰ ਦਾਂਗੇ, ਕੋਈ ਵੀ ਨਹੀਂ ਅਜੇ ਤੱਕ ਕਰ ਸਕਿਆ। ਬਾਰਾਂ ਤੇਰਾਂ ਸੌ ਟੀਕਾ ਹੋ ਚੁੱਕਿਆ ਸਾਧ ਸੰਗਤ ਜੀ ਵਿਦਵਾਨਾਂ ਨੇ ਗੁਰਬਾਣੀ ਦਾ। ਹਰ ਇੱਕ ਹੱਥ ਜੋੜਦਾ ਕਿ ਮੈਂ ਇਹਦੇ ਅਰਥ ਨਹੀਂ ਪੂਰੇ ਕਰ ਸਕਿਆ, ਹੁੰਦੇ ਵੀ ਨਹੀਂ ਹਨ। ਸੋ ਇਸ ਤਰ੍ਹਾਂ ਇਹ ਆਇਤ ਸੀ, ਉਹਦੇ ਅਰਥ ਨਹੀਂ ਕਿਸੇ ਤੋਂ ਹੋ ਰਹੇ। ਤੇ ਔਰੰਗਜ਼ੇਬ ਸੱਤ ਸੌ ਪੰਜ ਵਿੱਚ ਹੈ।
ਗਇਓ ਪਦਰ ਟਿਗ ਇਕ ਦਿਨ ਮਾਹੂ।
ਸੋ ਇਸ ਕਰਕੇ ਔਰੰਗਜ਼ੇਬ ਬਾਦਸ਼ਾਹ ਸਾਰਿਆਂ ਦੇ ਕੋਲ ਕਹਿੰਦਾ ਹੈ। ਹੁਣ ਇੱਥੇ ਉਹ ਗੱਲ ਚੱਲ ਪੈਂਦੀ ਹੈ ਬਹਾਦਰ ਸ਼ਾਹ ਦੀ। ਇਹ ਫਿਰ ਇੱਕ ਦਿਨ ਔਰੰਗਜ਼ੇਬ ਦੀ ਕਚਹਿਰੀ 'ਚ ਗਿਆ ਹੋਇਆ ਸੀ।
ਬੈਠਿਓ ਜਾਏ ਬਹਾਦਰ ਸ਼ਾਹੂ।
ਔਰੰਗਜ਼ੇਬ ਦੀ ਕਚਹਿਰੀ 'ਚ ਬਹਾਦਰ ਸ਼ਾਹ ਵੀ ਬੈਠਾ ਸੀ, ਕਚਹਿਰੀ ਲੱਗੀ ਹੋਈ ਸੀ, ਸਮੇਂ ਦੀ ਸਮਾਪਤੀ ਹੈ। ਇਹ ਫਿਰ ਹੁਣ ਕੀ ਗੱਲ ਚੱਲਦੀ ਹੈ, ਇਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਹੋਈਆਂ ਭੁੱਲਾਂ ਮਾਫ ਕਰਨੀਆਂ। ਸਾਰੀਆਂ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ, ਕਿਉਂਕਿ ਅੱਜ ਆਪਾਂ ਰੁਮਾਲਾ ਸਾਹਿਬ ਬਦਲਣਾ ਹੈ।
ਗਇਓ ਪਦਰ ਟਿਗ ਇਕ ਦਿਨ ਮਾਹੂ, ਬੈਠਿਓ ਜਾਏ ਬਹਾਦਰ ਸ਼ਾਹੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।